ਮਾਮਲੇ ਦੇ ਵਿੱਚ ਡੀਏਵੀ ਕਾਲਜ ਦੇ ਸਾਹਮਣੇ ਕਾਲਜ ਬੁੱਕ ਸਟੋਰ ਤੇ ਪੁਲਿਸ ਅਤੇ ਐਨਸੀਆਰਟੀ ਵਿਭਾਗ ਦੇ ਵੱਲੋਂ ਕੀਤੀ ਗਈ ਰੇਡ। ਜਾਣਕਾਰੀ ਮੁਤਾਬਿਕ ਐਨਸੀਆਰਟੀ ਦੀਆਂ ਨਕਲੀ ਕਿਤਾਬਾਂ ਦੀ ਛਪਾਈ ਕਰਕੇ ਦੁਕਾਨਾਂ ਤੇ ਕਿਤਾਬਾਂ ਵੇਚੀਆਂ ਜਾ ਰਹੀਆਂ ਸਨ, ਜਿਸ ਕਰਕੇ ਐਨਸੀਆਰਟੀ ਵਿਭਾਗ ਅਤੇ ਥਾਣਾ 1 ਦੀ ਪੁਲਿਸ ਵੱਲੋਂ ਕਾਲਜ ਬੁੱਕ ਸਟੋਰ ਤੇ ਇਹ ਰੇਡ ਕੀਤੀ ਗਈ ਹੈ। ਜੋ ਐਨਸੀਆਰਟੀ ਵਿਭਾਗ ਦੇ ਵੱਲੋਂ ਕੀਤੀ ਗਈ ਹੈ ਰੇਡ, ਜਿੱਥੇ ਕਿ ਐਨਸੀਆਰਟੀ ਕਿਤਾਬਾਂ ਦੇ ਮਾਮਲੇ ਦੇ ਵਿੱਚ ਇਹ ਰੇਡ ਮਾਰੀ ਹੈ, ਜਿੱਥੇ ਕਿ ਨਕਲੀ ਕਿਤਾਬਾਂ ਦੀ ਛਪਾਈ ਕੀਤੀ ਜਾ ਰਹੀ ਸੀ ਤੇ ਉਹਨਾਂ ਨੂੰ ਵੇਚਿਆ ਜਾ ਰਿਹਾ ਸੀ। ਸੋ ਵੱਡੀ ਕਾਰਵਾਈ ਸਾਹਮਣੇ ਆਈ ਹੈ ਪੁਲਿਸ ਅਤੇ ਐਨਸੀਆਰਟੀ ਵਿਭਾਗ ਦੇ ਵੱਲੋਂ। ਸੋ ਕਿਤਾਬਾਂ ਦੇ ਮਾਮਲੇ ਦੇ ਵਿੱਚ ਇਹ ਰੇਡ ਕੀਤੀ ਗਈ ਹੈ। ਐਨਸੀਆਰਟੀ ਦੀਆਂ ਨਕਲੀ ਕਿਤਾਬਾਂ ਦੀ ਛਪਾਈ ਕੀਤੀ ਜਾ ਰਹੀ ਸੀ, ਦੁਕਾਨਾਂ ਤੇ ਵੇਚੀਆਂ ਜਾ ਰਹੀਆਂ ਸਨ ਨਕਲੀ ਕਿਤਾਬਾਂ। ਸੋ ਜ਼ਿਆਦਾ ਮੁਨਾਫੇ ਦੇ ਲਈ ਇਹ ਨਕਲੀ ਕਿਤਾਬਾਂ ਵੇਚੀਆਂ ਜਾ ਰਹੀਆਂ ਸਨ। ਥਾਣਾ 1 ਦੀ ਪੁਲਿਸ ਵੱਲੋਂ ਕਾਲਜ ਬੁੱਕ ਸਟੋਰ ਤੇ ਰੇਡ ਕੀਤੀ ਗਈ ਹੈ। ਸੋ ਪੁਲਿਸ ਅਤੇ ਐਨਸੀਆਰਟੀ ਵਿਭਾਗ ਦੇ ਵੱਲੋਂ ਇਹ ਰੇਡ ਕੀਤੀ ਗਈ ਹੈ। ਸੋ ਵੱਡੀ ਕਾਰਵਾਈ ਸਾਹਮਣੇ ਆਈ ਹੈ। ਐਨਸੀਆਰਟੀ ਕਿਤਾਬਾਂ ਦੇ ਮਾਮਲੇ ਦੇ ਵਿੱਚ ਇਹ ਰੇਡ ਮਾਰੀ ਗਈ ਹੈ। ਦੱਸ ਦਈਏ ਕਿ ਨਕਲੀ ਕਿਤਾਬਾਂ ਵੇਚੀਆਂ ਜਾ ਰਹੀਆਂ ਸਨ ਕਾਲਜ ਬੁੱਕ ਸਟੋਰ ਤੇ, ਜਿੱਥੇ ਕਿ ਇਹ ਵੱਡੀ ਰੇਡ ਕੀਤੀ ਗਈ ਹੈ ਪੁਲਿਸ ਅਤੇ ਐਨਸੀਆਰਟੀ ਵਿਭਾਗ ਦੇ ਵੱਲੋਂ। ਸੋ ਨਕਲੀ ਕਿਤਾਬਾਂ ਦੀ ਛਪਾਈ ਕੀਤੀ ਜਾ ਰਹੀ ਸੀ, ਫਿਰ ਉਹਨਾਂ ਨੂੰ ਵੇਚਿਆ ਜਾ ਰਿਹਾ ਸੀ ਵੱਡੇ ਮੁਨਾਫੇ ਦੇ ਲਈ, ਜਿੱਥੇ ਕਿ ਥਾਣਾ 1 ਦੀ ਪੁਲਿਸ ਦੇ ਵੱਲੋਂ ਇਹ ਰੇਡ ਕੀਤੀ ਗਈ ਹੈ ਤੇ ਹੁਣ ਇਸ ਤੇ ਕਾਰਵਾਈ ਕੀਤੀ ਜਾਵੇਗੀ। ਸੋ ਐਨਸੀਆਰਟੀ ਕਿਤਾਬਾਂ ਦਾ ਮਾਮਲਾ। ਸੋ ਨਰਿੰਦਰ ਗੁਪਤਾ ਸਾਡਾ ਜੁੜ ਚੁੱਕੇ ਨੇ। ਸੋ ਨਰਿੰਦਰ, ਜਿਹੜੀ ਕਿ ਵੱਡੀ ਕਾਰਵਾਈ ਸਾਹਮਣੇ ਆਈ ਹੈ, ਰੇਡ ਮਾਰੀ ਗਈ ਹੈ ਨਕਲੀ ਕਿਤਾਬਾਂ ਦੀ ਛਪਾਈ ਤੇ ਫਿਰ ਉਹਨਾਂ ਨੂੰ ਵੇਚਿਆ ਜਾ ਰਿਹਾ ਸੀ। ਹੋਰ ਕੀ ਕੋਈ ਜਾਣਕਾਰੀ ਤੁਹਾਡੇ ਕੋਲ?
ਬਿਲਕੁਲ, ਦੇਖੋ ਪਰਮਜੀਤ, ਗੱਲ ਕਰੀਏ ਤੇ ਐਨਸੀਆਰਟੀ ਦੀ ਕਿਤਾਬਾਂ ਦਾ ਮਾਮਲਾ ਜਿਹੜਾ ਵਾ ਸਾਹਮਣੇ ਆਇਆ ਕਿ ਇਹ ਜਿਹੜਾ ਮਾਮਲਾ ਡੀਏਵੀ ਕਾਲਜ ਹੈ ਜਲੰਧਰ ਦਾ ਵਾ, ਉਹਦੇ ਬਿਲਕੁਲ ਸਾਹਮਣੇ ਜਿਹੜੀ ਇੱਕ ਬੁੱਕ ਸ਼ਾਪ ਹੈਗੀ ਹੈ, ਉੱਥੇ ਜਿਹੜਾ ਵਾ ਅੱਜ ਤੋਂ ਜਦੋਂ ਸਵੇਰੇ ਜਿਹੜੀ ਉੱਥੇ ਰੇਡ ਕੀਤੀ ਜਾਂਦੀ ਹੈ ਐਨਸੀਆਰਟੀ ਵੱਲੋਂ ਤੇ ਆਪਣੇ ਦਿੱਲੀ ਪੁਲਿਸ ਵੱਲੋਂ, ਜਲੰਧਰ ਦੀ ਪੁਲਿਸ ਵੱਲੋਂ ਇੱਕ ਜਿਹੜਾ ਸਾਂਝਾ ਆਪਰੇਸ਼ਨ ਜਿਹੜਾ ਵਾ ਕੀਤਾ ਜਾਂਦਾ ਵਾ। ਉਹਨਾਂ ਨੂੰ ਇਹ ਉੱਥੋਂ ਸੂਚਨਾ ਮਿਲਦੀ ਹੈ ਵੀ ਜਿਹੜੀ ਐਨਸੀਆਰਟੀ ਦੀਆਂ ਕਿਤਾਬਾਂ ਜਿਹੜੀਆਂ ਵਾ ਡੀਏਵੀ ਕਾਲਜ ਦੇ ਕੋਲ ਜਿਹੜੀ ਸਾਹਮਣੇ ਦੇ ਬੁੱਕ ਸਟੋਰ ਹੈਗਾ ਵਾ, ਕਾਲਜ ਬੁੱਕ ਸਟੋਰ ਹੈਗਾ ਵਾ, ਉੱਥੇ ਜਿਹੜੀ ਆ ਡੁਪਲੀਕੇਟ ਪ੍ਰਿੰਟਿੰਗ ਕੀਤੀ ਜਾਂਦੀ ਹੈ ਕਿਤਾਬਾਂ ਦੀ, ਨਕਲੀ ਕਿਤਾਬਾਂ ਛਾਪੀਆਂ ਜਾਂਦੀਆਂ ਤੇ ਉਹ ਜਿਹੜੀਆਂ ਕਿਤਾਬਾਂ ਵਾ ਅਗਲੇ ਜਿਹੜੇ ਵਿਦਿਆਰਥੀ ਹੈਗੇ ਨੇ ਉਹਨਾਂ ਨੂੰ ਜਿਹੜੀਆਂ ਵੀ ਵੇਚੀਆਂ ਜਾਂਦੀਆਂ। ਤੇ ਉਸ ਨੂੰ ਲੈ ਕੇ ਜਿਹੜੀ ਹੈ ਅੱਜ ਸਵੇਰੇ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ ਹੈ ਤੇ ਉੱਥੋਂ ਭਾਰੀ ਮਾਤਰਾ ਦੇ ਵਿੱਚ ਜਿਹੜੀਆਂ ਵਾ ਨਕਲੀ ਕਿਤਾਬਾਂ ਜਿਹੜੀਆਂ ਵਾ ਐਨਸੀਆਰਟੀ ਦੀਆਂ ਨਕਲੀ ਕਿਤਾਬਾਂ ਜਿਹੜੀਆਂ ਵਾ ਬਰਾਮਦ ਕੀਤੀ ਜਾਂਦੀਆਂ ਵਾ ਆਪਣਾ ਪੁਲਿਸ ਵੱਲੋਂ ਤੇ ਐਨਸੀਆਰਟੀ ਦੇ ਜਿਹੜੇ ਨਾਲ ਅਧਿਕਾਰੀ ਆਉਂਦੇ ਨੇ ਉਹਨਾਂ ਵੱਲੋਂ ਕਾਫੀ ਵੱਡੀ ਖੇਪ ਜਿਹੜੀ ਉੱਥੇ ਜਿਹੜੀ ਬਰਾਮਦ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜੀ ਆ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਵੀ ਕਿੱਥੋਂ ਜਿਹੜੀਆਂ ਪ੍ਰਿੰਟ ਜਿਹੜੀਆਂ ਵਾ ਕਿਤਾਬਾਂ ਪ੍ਰਿੰਟ ਕੀਤੀਆਂ ਜਾਂਦੀਆਂ ਵਾ ਤੇ ਜਿਹੜੀ ਪ੍ਰਿੰਟਿੰਗ ਪ੍ਰੈਸ ਦੀ ਕਿੱਥੇ ਲੱਗੀ ਹੈਗੀ ਆ, ਉਹ ਸਾਰੀ ਹੁਣ ਜਿਹੜੀ ਕਾਰਵਾਈ ਜਿਹੜੀ ਆ ਉਸ ਤੋਂ ਬਾਅਦ ਜਿਹੜੀ ਆ ਪੁਲਿਸ ਵਿਭਾਗ ਵੱਲੋਂ ਜਿਹੜੀ ਆ ਹੁਣ ਅਮਲ ਵਿੱਚ ਲਿਆਂਦੀ ਜਾ ਰਹੀ ਹੈਗੀ ਆ ਤੇ ਜਿਹੜਾ ਮਾਲਕ ਹੈਗਾ ਵਾ ਉਸ ਨੂੰ ਜਿਹੜਾ ਵਾ ਗ੍ਰਿਫਤਾਰ ਕਰ ਲਿੱਤਾ ਗਿਆ ਵਾ ਕਿ ਕਿਤਾਬਾਂ ਦੀ ਛਪਾਈ ਦੇ ਮਾਮਲੇ ਦੇ ਵਿੱਚ, ਐਨਸੀਆਰਟੀ ਦੀ ਕਿਤਾਬਾਂ ਦੀ ਛਪਾਈ ਦੇ ਵਿੱਚ ਉਸ ਨੂੰ ਜਿਹੜਾ ਵਾ ਗ੍ਰਿਫਤਾਰ ਕਰ ਲਿੱਤਾ ਜਾਂਦਾ ਵਾ। ਹੁਣ ਜਿਹੜੀ ਅਗਲੀ ਤਿਆਰੀ ਜਿਹੜੀ ਆ ਪ੍ਰਿੰਟਿੰਗ ਪ੍ਰੈਸ ਨੂੰ ਸੀਲ ਕਰਨ ਦੀ, ਜਿੱਥੋਂ ਕਿਤਾਬਾਂ ਛਪਦੀਆਂ ਸੀ, ਤੇ ਦੂਜਾ ਜਿਹੜਾ ਵਾ ਹੁਣ ਪੁਲਿਸ ਜਿਹੜੀ ਆ ਉਸ ਤੋਂ ਬਾਅਦ ਗ੍ਰਿਫਤਾਰੀ ਪਾ ਕੇ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਕਰਨ ਦੇ ਵਿੱਚ ਜਿਹੜੀ ਹੈ ਤਿਆਰੀ ਕਰ ਰਹੀ ਹੈਗੀ ਹੈ। ਔਰ ਇਹ ਵੀ ਸੁਣਨ ਚ ਆਇਆ ਵਾ ਕਿ ਜਿਹੜੀ ਦਿੱਲੀ ਪੁਲਿਸ ਆਈ ਆ ਉਹ ਜਿਹੜੀ ਆ ਹੁਣ ਜਿਹੜੇ ਕਾਲਜ ਬੁੱਕ ਸਟੋਰ ਦਾ ਜਿਹੜਾ ਮਾਲਕ ਹੈ ਉਸ ਨੂੰ ਜਿਹੜਾ ਵਾ ਇੱਥੇ ਦੀ ਕਾਰਵਾਈ ਪੂਰੀ ਕਰਕੇ ਦਿੱਲੀ ਲੈ ਕੇ ਜਾਏਗੀ ਤੇ ਉੱਥੇ ਜਿਹੜੀ ਹੈ ਪੁੱਛਗਿੱਛ ਕੀਤੀ ਜਾਏਗੀ। ਜੀ ਪਰਮਜੀਤ।
ਜੀ ਬਿਲਕੁਲ ਨਰਿੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।